ਉਹ ਤਾਂ ਕੀ ਹੈ? ਦੇਖੋ ਤਪਨ ਜੀ, ਜਿਵੇਂ ਤੁਸੀਂ ਬਾਰ-ਬਾਰ, ਮੈਂ ਸਮਝਦਾ ਆਪਾਂ ਕਈ ਮਹੀਨਿਆਂ ਤੋਂ ਤਾਂ ਇਹ ਜੱਦੋ-ਜਹਿਦ 'ਚ ਲੱਗੇ ਹੋਏ ਆ। ਪਹਿਲਾਂ ਪਾਰਲੀਮੈਂਟ 'ਚ ਮੈਂ ਬੋਲਿਆ ਸੀ, ਉਹ ਤੋਂ ਲੈ ਕੇ ਹੁਣ ਤੱਕ ਕੋਈ ਸਿਹਤ ਤੇ ਫਰਕ ਪਿਆ? ਇਹ ਗੱਲਾਂ ਕਰਦੇ ਆ ਬੀਜੇਪੀ ਵਾਲੇ, ਗਵਰਨਰ ਸਾਹਿਬ ਨੂੰ ਮਿਲੇ ਆ, ਪਰਚੇ ਦਰਜ ਕਰਵਾਇਆ। ਮੈਂ ਤਾਂ ਇਹ ਗੱਲ ਕਹੀ ਆ ਵੀ ਕੋਈ ਵੀ ਜਿਹੜਾ ਕਿਸਾਨ ਤੇ ਪਰਚੇ ਦਰਜ ਕਰਾਉਂਦੇ ਆ, ਉਹਦੀ ਜ਼ਿੰਮੇਵਾਰੀ ਵੀ ਮੈਂ ਲੈਣਾ, ਉਹ ਪਰਚਾ ਵੀ ਮੇਰੇ ਤੇ ਦਰਜ ਕਰਨ, ਜੇਲ੍ਹ ਵੀ ਭੇਜਣ, ਮੈਨੂੰ ਫੜਨ। ਕਿਸੇ ਕਿਸਾਨ ਨੂੰ ਇਹ ਬੀਜੇਪੀ ਵਾਲੇ ਜਿਹੜਾ ਪੁਲਿਸ ਕੰਪਲੇਂਟਾਂ ਕਰਦੇ ਆ, ਉਹਨਾਂ ਨੂੰ ਜੇ ਇਹਨਾਂ ਨੇ ਹੱਥ ਲਵਾਇਆ ਕਿਸੇ ਨੇ, ਐਦੋਂ ਵੀ ਵੱਧ ਗੱਲ ਵਧੂਗੀ। ਹਜੇ ਤੱਕ ਇਕੱਲੇ ਗੱਡੀਆਂ ਦੇ ਸ਼ੀਸ਼ੇ ਹੀ ਭੰਨੇ ਆ। ਜੇ ਤੁਸੀਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆੜ੍ਹਤੀਆਂ ਨੂੰ ਇਹੀ ਫੜਾ ਫੜਾਈ ਕਰਾਉਂਗੇ ਤਾਂ ਫਿਰ ਅਸੀਂ ਵੀ ਆ ਕੇ ਤੁਹਾਡੇ ਨਾਲ ਟੱਕਰਾਂਗੇ। ਮੈਂ ਤੁਹਾਨੂੰ ਸਾਫ਼ ਗੱਲ ਦੱਸ ਦਨਾ, ਨਾ ਇਹ ਤੰਗ ਕਰੋ। ਇੱਕ ਤਾਂ ਵਿਚਾਰੇ ਉਹ ਆਪਣੇ ਬੱਚਿਆਂ ਨੂੰ, ਆਪਣੇ ਮਾਵਾਂ ਘਰ ਵਾਲੀਆਂ ਨੂੰ ਲੈ ਕੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਸਾਰਾ ਕੁਝ ਲੁੱਟਿਆ ਗਿਆ ਸਾਡਾ, ਲੱਗਦਾ ਨਹੀਂ ਹੈ ਹੀ ਸੱਚਾਈ। ਤੇ ਡੈਥ ਵਾਰੰਟ ਤੁਸੀਂ ਉਹਨਾਂ ਦੇ ਸਾਈਨ ਕੀਤੇ ਆ, ਤੇ ਫਿਰ ਹੂਟਰ ਮਾਰ ਮਾਰ ਉਹਨਾਂ ਦੇ ਕੋਲੋਂ ਗੱਡੀਆਂ ਕੱਢਦੇ ਹੋ, ਘੁੱਗੂ ਮਾਰ ਮਾਰ ਨਿੰਗਦੇ ਹੋ, ਚੜਾਉਂਦੇ ਹੋ ਉਹਨਾਂ ਦੇ ਨੱਕ- ਨੂਨ ਛਿੜਕਦੇ ਹੋ। ਤੇ ਇੱਕ ਪਾਸੇ ਬੀਜੇਪੀ ਲੀਡਰ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਸਾਰੇ ਹੀ ਸਤਿਕਾਰਯੋਗ ਨੇ, ਪਰ ਉਹ ਕਹਿੰਦੇ ਜੀ ਇਹ ਲੜਾਈ ਸ਼ਹਿਰ ਵਾਲੇ ਤੇ ਪਿੰਡ ਵਾਲਿਆਂ ਦੀ ਲੜਾਈ ਨਾ ਬਣਾਓ, ਅਸੀਂ ਇਸ ਨੂੰ ਰੋਕਦੇ ਹਾਂ। ਤੁਸੀਂ ਕੀ ਸੋਚਦੇ ਹੋ ਵੀ ਸ਼ਹਿਰੀ ਪਿੰਡਾਂ ਵਾਲਿਆਂ ਤੋਂ ਅਲੱਗ ਨੇ? ਜੇ ਕੋਈ ਖਰੀਦਦਾਰੀ ਕਰਨ ਆਉਂਦਾ ਤੇ ਉਹ ਪੇਂਡੂ ਹੀ ਆਉਂਦਾ, ਪਿੰਡਾਂ ਤੋਂ ਸ਼ਹਿਰ ਚ ਆਉਂਦੇ ਖਰੀਦਦਾਰੀਆਂ ਕਰਨ। ਉਹੀ ਆ ਕੇ ਕੱਪੜੇ ਲੈਂਦੇ ਆ, ਉਹੀ ਆ ਕੇ ਪੱਗਾਂ ਲੈਂਦੇ ਆ, ਉਹੀ ਰੈਸਟੋਰੈਂਟ ਹੋਟਲਾਂ 'ਚ ਖਾਂਦੇ ਪੀਂਦੇ ਨੇ। ਉਹੀ ਸੱਤਰ ਹਜ਼ਾਰ ਕਰੋੜ ਆ ਜਿਹੜਾ ਸਾਰੇ ਪਾਸੇ ਘੁੰਮਦਾ ਏ। ਤੁਸੀਂ ਭੁਲੇਖੇ 'ਚ ਨਾ ਇਹ ਰਹੋ, ਸ਼ਹਿਰ ਵਾਲੇ ਡਟ ਕੇ ਸਾਰੇ ਪਿੰਡਾਂ ਵਾਲਿਆਂ ਦੇ ਨਾਲ ਨੇ। ਉਹੀ ਆੜ੍ਹਤੀਏ, ਉਹੀ ਕਿਸਾਨ, ਉਹਨਾਂ ਦੀਆਂ ਕੋਠੀਆਂ ਪਿੰਡਾਂ 'ਚ। ਤੇ ਇਸ ਕਰਕੇ ਤੁਸੀਂ ਇਹ ਇਹ ਗੰਦ ਜਿਹੜਾ ਇਹ ਇਹ ਬੰਦ ਕਰੋ। ਤੇ ਦੂਜਾ, ਤੁਸੀਂ ਗਵਰਨਰ ਨੂੰ ਮਿਲ ਕੇ ਆਏ ਹੋ ਵੀ ਇੱਥੇ ਗਵਰਨਰੀ ਰਾਜ ਲਵਾਇਆ ਜਾਵੇ, ਵੀ ਜੇ ਪੰਜਾਬ ਪੁਲਿਸ ਤੇ ਕੈਪਟਨ ਅਮਰਿੰਦਰ ਸਿੰਘ ਕਿਸਾਨਾਂ ਦੇ ਧਰਨੇ ਨਹੀਂ ਰੋਕਦੇ, ਵੀ ਅਸੀਂ ਜੰਮੂ ਕਸ਼ਮੀਰ ਵਾਂਗੂ, ਜਿਵੇਂ ਉਹਨੂੰ ਜੰਮੂ ਕਸ਼ਮੀਰ ਨੂੰ ਸਟੇਟ ਤੁਸੀਂ ਖੋਹੀ ਆ, ਯੂਟੀ ਬਣਾਈ ਆ, ਜਾਂ ਉੱਥੇ ਤਿੰਨ ਸੌ ਸੱਤਰ ਧਾਰਾ ਹਟਾਈ ਆ, ਤੁਸੀਂ ਉਵੇਂ ਪੈਰਾਮਿਲਟਰੀ ਫੋਰਸਿਸ ਤੇ ਫੌਜ ਲਵਾ ਕੇ ਸਾਨੂੰ ਦੱਬਣਾ ਚਾਹੁੰਦੇ ਹੋ। ਇਹ ਪੰਜਾਬ ਆ, ਭਗਤ ਭਗਤ ਸਿੰਘ ਦੀ ਧਰਤੀ ਆ, ਤੁਸੀਂ ਇਸ ਅੱਗ ਨਾਲ ਨਾ ਖੇਲੋ। ਜੇ ਤੁਸੀਂ ਮਾੜੇ ਜਿਹੇ ਵੀ ਸੱਚੇ ਸੀ ਤਾਂ ਕਿਸਾਨਾਂ ਦੇ ਮੂਹਰੇ ਜਾ ਕੇ ਬੈਠੇ ਹੁੰਦੇ। ਬੀਜੇਪੀ ਦੇ ਜਿੰਨੇ ਵੀ ਪੰਜਾਬ ਦੇ ਤੁਸੀਂ ਲੀਡਰ ਹੋ, ਕਿਉਂ ਨਾ ਉੱਥੇ ਗੁਲਦਸਤੇ ਦੇ ਕੇ ਰਿਸੀਵ ਕੀਤੇ? ਤੁਸੀਂ ਉੱਥੇ ਉਹਨਾਂ ਨੂੰ ਬੇਇੱਜ਼ਤ ਕਰਕੇ ਉਹਨਾਂ ਨੂੰ ਭੇਜਿਆ ਇੱਥੇ। ਹੁਣ ਤੁਸੀਂ ਰੋਕ ਲਿਓ ਵਿਧਾਨ ਸਭਾ ਸੈਸ਼ਨ 'ਚ ਸਾਰੇ ਤਿੰਨੋਂ ਦੇ ਤਿੰਨੋਂ ਬਿੱਲ। ਇੱਥੇ ਬਿੱਲਾਂ ਨੂੰ ਅਸੀਂ ਬਿਲਕੁਲ ਉਹਨਾਂ ਨੂੰ ਵਿਧਾਨ ਸਭਾ 'ਚ ਉਹਨਾਂ ਨੂੰ ਰੱਦ ਕਰਾਂਗੇ ਤੇ ਰੱਦੀ ਦੀ ਟੋਕਰੀ ਸਿੱਟਾਂਗੇ। ਤੇ ਤੁਸੀਂ ਇਹ, ਮੈਂ ਇੱਕ ਗੱਲ ਹੋਰ ਕਹਿ ਦਿੰਦਾ, ਕਿਸਾਨ ਵੀਰੋ ਸਾਰੇ, ਇਹਨਾਂ ਨੂੰ ਬਿਲਕੁਲ ਇਹਨਾਂ ਕੋਲ ਕੱਖ ਤਾਕਤ ਨਹੀਂ, ਸਿਰਫ ਜੇ ਤਾਕਤ ਆ ਮੋਦੀ ਦੇ ਮੂਹਰੇ। ਇਹ ਇਹ ਤਾਂ ਗੱਲ ਕਰਨ ਦੀ ਬਜਾਏ ਇਹ ਤਾਂ ਸਿਰ ਨਹੀਂ ਚੱਕ ਸਕਦੇ ਮੋਦੀ ਦੇ ਮੂਹਰੇ, ਪ੍ਰਾਈਮ ਮਿਨਿਸਟਰ ਦੇ ਮੂਹਰੇ ਕਿਸੇ ਦੇ ਕੋਲ ਤਾਕਤ ਨਹੀਂ। ਇਸ ਕਰਕੇ ਜੇ ਗੱਲ ਕਰਨੀ ਹੈ ਤਾਂ ਪ੍ਰਾਈਮ ਮਿਨਿਸਟਰ ਦੇ ਮੂਹਰੇ ਹੋਏਗੀ। ਅੱਗੇ ਹੁਣ ਰਾਜਨਾਥ ਜੀ ਨੂੰ ਲੈ ਆਉਣਗੇ, ਉਹ ਸਭ ਤੋਂ ਵੱਡੇ ਜਿਹੜੇ ਇੱਕ ਮੈਂ ਸਮਝਦਾ ਸਭ ਤੋਂ ਫੇਲ ਡਿਫੈਂਸ ਮਿਨਿਸਟਰ ਨੇ ਜਿਹੜੇ ਚਾਈਨਾ ਸਾਡੇ ਇੱਥੇ ਆ ਵੜੇ ਉਹਨਾਂ ਦੇ ਹੁੰਦੇ, ਉਹਨਾਂ ਨੂੰ ਭੇਜ ਦੇਣਗੇ। ਹੁਣ ਅਖੀਰਲਾ ਇਹਨਾਂ ਕੋਲ ਸਿੱਕਾ ਉਹ ਆ। ਪਰ ਤੁਸੀਂ ਬਿਲਕੁਲ ਤਕੜੇ ਰਹੋ।
ਬਿਲਕੁਲ ਘਬਰਾਉਣ ਦੀ ਲੋੜ ਨਹੀਂ ਤੇ ਨਾ ਇਹਨਾਂ ਦੇ ਪਰਚੇ ਆ ਜਿਹੜੇ ਇਹਨਾਂ ਦੇ ਗੋਲੀਆਂ ਅਸੀਂ ਪਹਿਲਾਂ ਹਿੱਕਾਂ ਤੇ ਖਾਵਾਂਗੇ, ਅਸੀਂ ਜੇਲ੍ਹਾਂ 'ਚ ਜਾਵਾਂਗੇ। ਤੁਸੀਂ ਕਿਸਾਨਾਂ ਵੱਲ ਝਾਕ ਕੇ ਵੀ ਦਿਖਾਇਓ, ਪਰਚੇ ਦਰਜ ਕਰਾ ਕੇ ਤੁਸੀਂ ਇਹ ਇਹ ਕੋਈ ਡਿਕਟੇਟਰਸ਼ਿਪ ਆ? ਜਿਹੜਾ ਤੁਹਾਨੂੰ ਮੋਦੀ ਦਾ ਇਹ ਇਹ ਡਰਾਉਣ ਦੀ ਆਦਤ ਪਈ ਹੋਈ ਆ ਨਾ ਵੀ ਸਾਰੇ ਮੁਲਕ ਨੂੰ ਤੁਸੀਂ ਦੱਬ ਕੇ ਰੱਖਿਆ ਹੋਇਆ, ਉਸੇ ਤਰੀਕੇ ਨਾਲ ਪਰਚੇ ਕਰਵਾ ਕੇ ਮੋਦੀ ਸਾਹਿਬ ਦਾ ਡਰ ਦਿਖਾਉਂਦੇ ਹੋ ਪ੍ਰਧਾਨ ਮੰਤਰੀ ਦਾ। ਬਿਲਕੁਲ ਨਹੀਂ ਅਸੀਂ ਡਰਾਂਗੇ ਬੀਜੇਪੀ ਵਾਲਿਓ। ਜੇ ਤੁਸੀਂ ਪੰਜਾਬੀਆਂ ਦੇ ਨਾਲ ਹੋ, ਪੰਜਾਬ ਦੀ ਗੱਲ ਕਰਦੇ ਹੋ, ਤਾਂ ਇਹਨਾਂ ਦੀ ਗੱਲ ਜਾ ਕੇ ਜੰਤਰ ਮੰਤਰ 'ਚ ਬੈਠੋ, ਪ੍ਰਧਾਨ ਮੰਤਰੀ ਦਰ ਦੇ ਮੂਹਰੇ ਬੈਠੋ, ਤਾਂ ਤੁਹਾਨੂੰ ਕੋਈ ਪੰਜਾਬੀ ਮੰਨੂਗਾ। ਨਹੀਂ ਆਪਣੇ ਘਰਾਂ ਦੇ ਅੰਦਰ ਬੰਦ ਹੋ ਜਾਓ, ਤੁਹਾਨੂੰ ਕਿਸੇ ਨੇ ਬਾਹਰ ਨਹੀਂ ਨਿਕਲਣ ਦੇਣਾ। ਅਸੀਂ ਧਮਕੀ ਨਹੀਂ ਦਿੰਦੇ, ਪਰ ਤੁਸੀਂ ਜਦੋਂ ਗਦਾਰੀ ਕਰ ਰਹੇ ਹੋ, ਜਦੋਂ ਤੁਸੀਂ ਉਹਨਾਂ ਦੀ ਬੋਲੀ ਬੋਲ ਰਹੇ ਹੋ, ਇਹਨਾਂ ਦੇ ਮੰਤਰੀ ਉਰੇ ਲਿਆ ਕੇ ਨਕਲੀ ਪੰਜਾਬੀ ਆ ਪੁਰੀ ਵਰਗੇ, ਉਹਨਾਂ ਤੋਂ ਤੁਸੀਂ ਇਹ ਰੋਜ਼ ਸਾਡਾ ਮਜ਼ਾਕ ਉਡਾਉਂਦੇ ਹੋ, ਇਹ ਅਸੀਂ ਬਰਦਾਸ਼ਤ ਨਹੀਂ ਕਰਨਾ। ਮਸਾਂ ਅਸੀਂ ਸ਼ਾਂਤੀ ਲਿਆਂਦੀ ਆ ਪੰਜਾਬ 'ਚ, ਬਹੁਤ ਵੱਡੀਆਂ ਅੱਗਾਂ ਚੋਂ ਕੱਢ ਕੇ ਪੰਜਾਬ ਲਿਆਂਦਾ, ਇਹਨੂੰ ਨਾ ਅੱਗ ਲਾਓ ਦੁਬਾਰਾ, ਨਾ ਅੱਗ ਲਾਓ ਦੁਬਾਰਾ। ਤੇ ਸਾਰਿਆਂ ਨੂੰ ਨਾਲ ਲੈ ਕੇ ਅੱਗੇ ਚੱਲ ਕੇ ਬੀਜੇਪੀ ਵਾਲੇ ਜਿਹੜੇ ਲੀਡਰ ਨੇ, ਚਾਹੇ ਮਦਨ ਮੋਹਨ ਮਿੱਤਲ ਜੀ ਨੇ, ਪੁਰਾਣੇ ਲੀਡਰ ਨੇ, ਕਾਲੀਆ ਜੀ ਨੇ, ਸੋਮ ਪ੍ਰਕਾਸ਼ ਜੀ ਨੇ, ਸੰਪਲਾ ਸਾਹਿਬ ਨੇ, ਸਾਰੇ ਪੁਰਾਣੇ ਲੀਡਰ ਅੱਗੇ ਲੱਗਣ, ਜਾ ਕੇ ਦੱਸਣ ਪੰਜਾਬ ਦੀ ਸਥਿਤੀ ਵੀ ਸੱਚ ਕੀ ਆ ਤੇ ਕਿਸਾਨਾਂ ਦੇ ਨਾਲ ਖੜਨ। ਤੇ ਮੈਂ ਸਮਝਦਾ ਤੁਹਾਨੂੰ ਕੋਈ ਪੱਥਰ ਨਹੀਂ ਮਾਰੂਗਾ, ਕੋਈ ਤੁਹਾਨੂੰ ਉਹ ਨਹੀਂ ਕਹੂਗਾ। ਪਰ ਜਦੋਂ ਤੁਸੀਂ ਉਹਨਾਂ ਦੇ ਨੂਣ ਛਿੜਕੋਗੇ, ਹੂਟਰ ਮਾਰ ਮਾਰ ਪੁਲਿਸ ਵਾਲੀਆਂ ਗੱਡੀਆਂ ਉਹਨਾਂ ਦੇ ਮੂਹਰੋਂ ਸਵੇਰੇ ਕੱਢੋਗੇ, ਸ਼ਾਮ ਨੂੰ ਕੱਢੋਗੇ, ਪ੍ਰੈਸ ਕਾਨਫਰੰਸਾਂ ਉਲਟ ਕਰੋਗੇ, ਤਾਂ ਫੇਰ ਭਾਈ ਕੁਛ ਨਾ ਕੁਛ ਉਹ ਵੀ ਉਹਨਾਂ ਦੇ ਹੱਥਾਂ 'ਚ ਵੀ ਚੂੜੀਆਂ ਨਹੀਂ ਪਾਈਆਂ ਹੋਈਆਂ।